ਕੰਗਨਾ ਰਣੌਤ ਜੀ ਇੱਕ ਸੁਲਝੇ ਹੋਏ ਇੱਕ ਅਭਿਨੇਤਰੀ ਹਨਗੇ ਔਰ ਇਹ ਹੁਣ ਐਕਟਿਵ MP ਬਣੇ ਹਨਗੇ ਔਰ ਉਹਨਾਂ ਦੇ ਐਡੀ ਵੱਡੀ ਸ਼ਖਸੀਅਤ ਤੋਂ ਐਡੇ ਛੋਟੇ ਅਲਫਾਜ਼ ਇੱਕ ਪੰਜਾਬੀਅਤ ਲਈ ਵਰਤਣੇ ਕਿ ਤੁਸੀਂ ਇੱਕ ਅੱਤਵਾਦੀ ਹੋ, ਉਹ ਸ਼ੋਭਾ ਨਹੀਂ ਦਿੰਦੇ। ਪੰਜਾਬ ਦੀ ਜੇ ਸਰਕਾਰ ਸੀ, ਉਦੋਂ ਸਰਕਾਰ ਦੇ ਤਹਿਤ ਸਾਨੂੰ 8 ਸੀਟਾਂ ਹਾਸਲ ਹੋਈਆਂ ਸੀ ਔਰ ਹੁਣ ਐਤਕੀਂ ਨਾ ਸਰਕਾਰ ਹੁੰਦੇ ਹੋਏ ਲੋਕਾਂ ਦੀ ਪੰਜਾਬ ਦੀ ਸਰਕਾਰ ਇੱਕ ਬਦਲਾਵ ਦੇ ਨਾਮ ਬਣੀ ਸੀਗੀ ਔਰ 2.5 ਸਾਲਾਂ 'ਚ ਲਗਭਗ ਲੋਕਾਂ ਦਾ ਮਨ ਉਤਰ ਗਿਆ ਔਰ ਉਹਨਾਂ ਨੇ 7 ਸੀਟਾਂ ਜਿੱਤ ਦਰਜ ਕਰਾ ਕੇ Congress ਪਾਰਟੀ ਦੀ ਝੋਲੀ 'ਚ 60 ਸੀਟਾਂ ਪਾਈਆਂ ਹਨਗੀਆਂ।
ਜੀ।
ਕਿ ਜਿਹੜੀ ਜਿੱਤ ਦਰਜ ਕਰਾਈ ਹੈ ਭਾਜਪਾ ਨੇ, ਉਹ ਜਿੱਤ ਤੋਂ ਉਹਨਾਂ ਦੇ ਮਨ 'ਚ ਮਾਯੂਸੀ ਹੈ, ਕਿਉਂਕਿ ਗਠਬੰਧਨ ਦੇ ਤਹਿਤ ਦੇਸ਼ ਦੀ ਸਰਕਾਰ ਬਣੀ ਹੈ। ਸਾਡੇ ਦੇਸ਼ ਦੇ ਸੰਵਿਧਾਨ ਨੂੰ ਤਬਦੀਲ ਕਰਨ ਦਾ ਜਿਹੜਾ ਉਪਰਾਲਾ ਸੀ, ਉਹ ਬਚ ਗਿਆ ਹੈ ਔਰ ਦੇਸ਼ ਦੀ ਜਿਹੜੀ ਅਖੰਡਤਾ ਤੇ ਏਕਤਾ ਹੈ, ਉਹਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ, ਉਹ ਬਚ ਗਈ ਹੈ।
ਜਲੰਧਰ ਦੀ ਜਿਮਨੀ ਚੋਣ ਆ ਗਈ ਹੈ, Congress ਪਾਰਟੀ ਤਿਆਰ ਹੈ ਜੀ?
ਸਾਡੇ ਪ੍ਰਧਾਨ ਜੀ ਹੁਣ ਜ਼ਰੂਰ ਇਸ 'ਤੇ, ਕਿਉਂਕਿ ਅਨਾਉਂਸ ਇੱਕੋ ਹੀ ਹੋਈ ਹੈ, ਸਾਨੂੰ ਉਮੀਦ ਸੀ ਪੰਜੋ ਇਲੈਕਸ਼ਨਾਂ ਹੋਣਗੀਆਂ, ਪਰ ਇੱਕੋ ਹੀ ਉਹਨਾਂ ਨੇ ਜਲੰਧਰ ਵੈਸਟ ਹੀ ਐਲਾਨ ਕੀਤਾ ਹੈ। ਤੋ ਕੋਸ਼ਿਸ਼ ਕਰਾਂਗੇ ਰਲ ਮਿਲ ਕੇ ਤਕੜੇ ਹੋ ਕੇ ਲੜਾਈ ਲੜਾਂਗੇ। ਪੰਜਾਬ ਨੂੰ ਜੇ ਸਹੀ ਮਾਇਨੇ ਨਾਲ ਲੋੜ ਹੈ ਤਾਂ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਕਿਤੇ ਨਾ ਕਿਤੇ ਪੰਜਾਬੀਅਤ ਨੂੰ, ਪੰਜਾਬ ਨੂੰ ਨੁਕਸਾਨ ਹੋ ਰਿਹਾ ਹੈ।
D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਤੀਸਰੀ ਵਾਰ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਭਾਜਪਾ ਦੀ ਸਰਕਾਰ ਹੈ ਕੇਂਦਰ ਦੇ ਵਿੱਚ, ਉਸਨੇ ਸਹੁੰ ਚੁੱਕ ਲਈ ਹੈ। ਨਰਿੰਦਰ ਮੋਦੀ ਜਿਹੜੇ ਨੇ ਲਗਾਤਾਰ ਤੀਸਰੀ ਵਾਰ ਜਿਹੜੇ ਹੈਗੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਨੇ। ਸੋ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਨੇ ਨਾਭਾ ਦੇ ਅੰਦਰ ਵਰਕਰਾਂ ਦੀ ਮੀਟਿੰਗ ਸੱਦੀ ਹੈ। ਮੈਂਬਰ ਪਾਰਲੀਮੈਂਟ ਚੁਣੇ ਗਏ ਡਾਕਟਰ ਧਰਮਵੀਰ ਗਾਂਧੀ ਦੇ ਨਾਭਾ ਹਲਕੇ ਦੇ ਅੰਦਰ ਦੌਰੇ ਨੂੰ ਲੈ ਕੇ ਵਰਕਰਾਂ ਨਾਲ ਅਹਿਮ ਮੀਟਿੰਗ ਕੀਤੀ ਗਈ ਹੈ। ਸੋ ਸਾਬਕਾ ਮੰਤਰੀ ਰਣਦੀਪ ਸਿੰਘ ਨਾਭਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਨਾਭਾ ਸਾਹਿਬ, ਸਭ ਤੋਂ ਪਹਿਲਾਂ D5 channel Punjabi ਤੇ ਤੁਹਾਡਾ ਸਵਾਗਤ ਹੈ ਜੀ।
ਗੁਰਤੇਜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ D5 channel ਦੇ ਤਹਿਤ ਮੈਨੂੰ ਆਪਣੇ ਦਰਸ਼ਕਾਂ ਦੇ ਤਹਿਤ ਰੂਬਰੂ ਹੋਣ ਦਾ ਮੌਕਾ ਦਿੱਤਾ। ਉਹਨਾਂ ਸਾਰਿਆਂ ਨੂੰ ਬੜੇ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੰਤਰੀ ਸਾਹਿਬ, ਅੱਜ ਨਾਭਾ ਹਲਕੇ ਦੇ ਜਿਹੜੇ ਵਰਕਰ ਨੇ, ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਜਿਹੜੇ ਇੱਥੇ ਆਏ ਹੋਏ ਸੀਗੇ, ਮਕਸਦ ਕੀ ਜਿਹੜੀ ਮੀਟਿੰਗ ਕੀਤੀ ਗਈ ਹੈ?
ਅੱਜ ਉਹਨਾਂ ਦਾ ਸੁਝਾਅ ਲੈਣਾ ਸੀਗਾ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਮੁਬਾਰਕਬਾਦ ਦੇਣੀ ਹੈ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦੇ ਕੇ ਇੱਕ ਬੜੇ ਨੇਕ ਤੇ ਇਮਾਨਦਾਰ ਸ਼ਖਸ ਨੂੰ, ਧਰਮਵੀਰ ਗਾਂਧੀ ਜੀ ਨੂੰ ਜਿੱਤ ਹਾਸਲ ਦਰਜ ਕਰਾ ਕੇ ਪਟਿਆਲੇ ਦੀ ਸੀਟ ਖਾਰਗੇ ਸਾਹਿਬ ਦੀ ਤੇ ਰਾਹੁਲ ਗਾਂਧੀ ਜੀ ਦੀ ਝੋਲੀ 'ਚ ਪਾਈ ਹੈ ਔਰ ਉਹਨਾਂ ਨੂੰ ਲੈ ਕੇ ਮੁਖੀ ਲੈ ਕੇ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਧੰਨਵਾਦੀ ਦੌਰਾ ਰੱਖਿਆ ਜਾਏ ਨਾਭੇ, ਉਹਦੇ ਸੰਬੰਧ 'ਚ ਇਹ ਮੀਟਿੰਗ ਰੱਖੀ ਗਈ ਸੀ, ਕਿਉਂਕਿ ਆਉਣ ਵਾਲੇ ਹਫਤੇ 'ਚ ਜਾਂ 10 ਦਿਨਾਂ 'ਚ ਧਰਮਵੀਰ ਗਾਂਧੀ ਜੀ ਨਾਭੇ ਆਉਣਗੇ ਔਰ ਸਾਰੇ ਸਾਡੇ ਕਾਂਗਰਸ ਦੇ ਵਰਕਰ ਸਾਹਿਬਾਨ ਦਾ, ਲੀਡਰ ਸਾਹਿਬਾਨ ਦਾ, ਉਹਨਾਂ ਦਾ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਕੇ ਜਾਣਗੇ।
ਜੀ। ਪੰਜਾਬ ਦੇ ਅੰਦਰ ਜਿਹੜੀ ਲੋਕ ਸਭਾ ਦੀ ਚੋਣ ਦੇ ਵਿੱਚ ਜਿਸ ਤਰ੍ਹਾਂ ਵੋਟਰਾਂ ਨੇ VOTING ਕੀਤੀ ਹੈ ਜਾਂ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦੀ ਸਮੁੱਚੇ ਦੇਸ਼ ਦੇ ਅੰਦਰ ਜਿਹੜੀ ਚੋਣ ਹੋਈ ਹੈ ਲੋਕ ਸਭਾ ਦੀ, ਉਸ ਚੋਣ ਨੂੰ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ? ਪਿੱਛੇ ਪਹਿਲਾਂ ਵੀ ਚੋਣਾਂ ਹੋਈਆਂ ਨੇ, ਇਸ ਵਾਰ ਵੀ ਚੋਣ ਹੋਈ ਹੈ, ਜਿਹੜਾ ਵੋਟਰਾਂ ਨੇ ਜਿਸ ਤਰ੍ਹਾਂ ਰਿਐਕਟ ਕੀਤਾ ਉਸ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਦੇਖੋ, ਜਿਹੜੀ ਪੰਜਾਬ ਦੀ ਚੋਣ ਹੋਈ ਹੈ, ਤੁਸੀਂ ਦੋ ਗੱਲਾਂ ਜ਼ਿਕਰ ਕੀਤੀਆਂ, ਇੱਕ ਤਾਂ ਦੇਸ਼ ਦੀ ਚੋਣ, ਇੱਕ ਪੰਜਾਬ ਦੀ ਚੋਣ।
ਜੀ।
ਪੰਜਾਬ ਦੀ ਜੇ ਸਰਕਾਰ ਸੀ, ਉਦੋਂ ਸਰਕਾਰ ਦੇ ਤਹਿਤ ਸਾਨੂੰ 8 ਸੀਟਾਂ ਹਾਸਲ ਹੋਈਆਂ ਸੀ ਔਰ ਹੁਣ ਐਤਕੀ ਨਾ ਸਰਕਾਰ ਹੁੰਦੇ ਹੋਏ ਲੋਕਾਂ ਦੀ ਪੰਜਾਬ ਦੀ ਸਰਕਾਰ ਇੱਕ ਬਦਲਾਵ ਦੇ ਨਾਮ ਬਣੀ ਸੀਗੀ ਔਰ 2.5 ਸਾਲਾਂ 'ਚ ਲਗਭਗ ਲੋਕਾਂ ਦਾ ਮਨ ਉਤਰ ਗਿਆ ਔਰ ਉਹਨਾਂ ਨੇ 7 ਸੀਟਾਂ ਜਿੱਤ ਦਰਜ ਕਰਾ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ 60 ਸੀਟਾਂ ਪਾਈਆਂ ਹਨਗੀਆਂ।
ਜੀ। ਜੀ।
ਤਾਂ ਮੈਂ ਸਮਝਦਾ ਇਹ ਬੜਾ ਅਹਿਮੀਅਤ ਰੱਖਦੀ ਹੈ ਕਾਂਗਰਸ ਲਈ ਔਰ ਕਾਂਗਰਸ ਨੂੰ ਇਸ ਤੋਂ ਮਜ਼ਬੂਤੀ ਮਿਲੀ ਹੈ ਔਰ ਗਾਹਾਂ ਨੂੰ ਆਉਣ ਵਾਲੇ ਸਮੇਂ 'ਚ ਵੀ ਕਾਂਗਰਸ ਹੋਰ ਵੀ ਸਾਡੇ ਮਜ਼ਬੂਤ ਹੋਈ। ਦੇਸ਼ ਦੇ ਪ੍ਰਤੀ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਕਿ ਤੀਜੀ ਵਾਰ ਮਾਨਯ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹਨਗੇ, ਮੇਰੇ ਤਾਂ ਜਿਹੜੇ ਜਿੰਨੀ ਕੁ ਸੋਚਣੀ ਹੈ, ਉਹ ਸੋਚਣੀ ਦੇ ਮੁਤਾਬਿਕ ਇੱਕੋ ਹੀ ਗੱਲ ਯਾਦ ਆਉਂਦੀ ਕਿ ਐਤਕੀ ਜਿਹੜੀ ਜਿੱਤ ਦਰਜ ਕਰਾਈ ਹੈ ਭਾਜਪਾ ਨੇ, ਉਹ ਜਿੱਤ ਤੋਂ ਉਹਨਾਂ ਦੇ ਮਨ 'ਚ ਮਾਯੂਸੀ ਹੈ, ਕਿਉਂਕਿ ਗਠਬੰਧਨ ਦੇ ਤਹਿਤ ਦੇਸ਼ ਦੀ ਸਰਕਾਰ ਬਣੀ ਹੈ।
ਜੀ।
ਕਾਂਗਰਸ ਪਾਰਟੀ ਸਰਕਾਰ ਹਾਰੀ ਹੈ, ਇੰਡੀਆ ਬਲੋਕ ਹਾਰਿਆ, ਲੇਕਿਨ ਉਹਨਾਂ ਦੇ ਮਨ 'ਚ ਖੁਸ਼ੀ ਹੈ ਕਿਉਂਕਿ ਸਾਡੇ ਦੇਸ਼ ਦੇ ਸੰਵਿਧਾਨ ਨੂੰ ਤਬਦੀਲ ਕਰਨ ਦਾ ਜਿਹੜਾ ਉਪਰਾਲਾ ਸੀ ਉਹ ਬਚ ਗਿਆ ਹੈ ਔਰ ਦੇਸ਼ ਦੀ ਜਿਹੜੀ ਅਖੰਡਤਾ ਤੇ ਏਕਤਾ ਹੈ ਉਹਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ, ਉਹ ਬਚ ਗਈ ਹੈ ਔਰ ਜਮਹੂਰੀਅਤ ਸਾਡੀ ਬਰਕਰਾਰ ਰਹਿ ਗਈ ਹੈ।
ਜੀ।
ਔਰ ਇਹੀ ਇੱਕ ਫਿਤਰਤ ਹੈ ਜਮਹੂਰੀਅਤ ਦੀ ਕਿ ਜਮਹੂਰੀਅਤ ਜਿਹੜੀ ਲੋਕ ਵੋਟਾਂ ਪਾ ਕੇ ਤੁਹਾਨੂੰ ਨੁਮਾਇੰਦਗੀਆਂ ਦਿੰਦੇ ਹਨਗੇ ਔਰ ਸਾਨੂੰ ਸੰਤੁਸ਼ਟੀ ਹੈ ਕਿ ਲੋਕਾਂ ਨੇ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਦੇਸ਼ ਦੇ ਤਹਿਤ ਇੰਡੀਆ ਬਲੋਕ ਨੂੰ ਬੜੀ ਤਵੱਜੋ ਦੇ ਕੇ ਸਾਨੂੰ 200 ਤੋਂ ਉੱਤੇ ਸੀਟਾਂ ਦਿੱਤੀਆਂ ਹਨਗੀਆਂ।
ਜੇਕਰ ਗੱਲ ਕਰੀਏ ਮਜ਼ਬੂਤ ਵਿਰੋਧੀ ਧਿਰ ਹੈ, ਮਜ਼ਬੂਤ ਵਿਰੋਧੀ ਧਿਰ ਦਾ ਹੋਣਾ ਲੋਕਤੰਤਰ ਦੇ ਵਿੱਚ ਬਹੁਤ ਜ਼ਰੂਰੀ ਹੈ, ਇੱਕ ਸ਼ਲਾਘਾਯੋਗ ਚੰਗਾ ਕਦਮ ਹੈ।
ਬਿਲਕੁਲ ਹੈਗੀ, ਕਿਉਂਕਿ ਪਹਿਲਾਂ ਵਿਰੋਧੀ ਧਿਰ ਦੀ ਆਵਾਜ਼ ਕੁਚਲੀ ਜਾ ਰਹੀ ਸੀਗੀ, ਵਿਰੋਧੀ ਧਿਰ ਨਾ ਮਾਤਰ ਬਰਾਬਰ ਸੀ। ਐਤਕੀ ਬਕਾਇਦਾ ਇੰਡੀਆ ਬਲੋਕ, ਮੈਂ ਤਾਂ ਹੀ ਕਿਹਾ ਕਿ ਕਾਂਗਰਸ ਸਰਕਾਰ ਇੰਡੀਆ ਬਲੋਕ ਦੀ ਨਹੀਂ ਬਣੀ, ਲੇਕਿਨ ਕਾਂਗਰਸ ਫਿਰ ਵੀ ਖੁਸ਼ੀ ਹੈ ਕਿਉਂਕਿ ਲੋਕਾਂ ਨੇ ਐਸਾ ਫਤਵਾ ਦਿੱਤਾ ਹੈ ਕਿ ਸਾਡੇ ਵਿਰੋਧੀ ਧਿਰ 'ਚ ਵੀ ਖੁਸ਼ੀ ਹੈ ਔਰ ਸਾਡੀ ਜਿਹੜੀ ਸਰਕਾਰ ਹੈ ਉਹਨਾਂ 'ਚ ਨਾਮੋਸ਼ੀ ਹੈ, ਤਾਂ ਉਹਨਾਂ ਦੀ ਵੀ ਇੱਕ ਸਰਕਾਰ ਬਣੀ ਹੈ।
ਜੀ।
ਤਾਂ ਉਮੀਦ ਕਰਦੇ ਹਾਂ ਕਿ ਦੇਸ਼ ਦੀ ਜਿਹੜੀ ਅਖੰਡਤਾ ਤੇ ਏਕਤਾ ਬਰਕਰਾਰ ਰਹਿ ਕੇ ਸਾਡਾ ਹਿੰਦੁਸਤਾਨ ਮਜ਼ਬੂਤ ਹੋਣਾ ਚਾਹੀਦਾ ਹੈ, ਜਿਹੜੀ ਇੱਕ ਜਮਹੂਰੀਅਤ ਦਾ ਫਰਜ਼ ਹੈ ਔਰ ਉਹ ਜਮਹੂਰੀਅਤ ਬਰਕਰਾਰ ਰਹਿਣੀ ਚਾਹੀਦੀ।
ਰਵਨੀਤ ਸਿੰਘ ਬਿੱਟੂ ਨੂੰ ਭਾਜਪਾ ਵੱਲੋਂ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਹਾਰਨ ਦੇ ਬਾਵਜੂਦ।
ਉੱਥੇ ਜਿਹੜੇ ਪੁਰਾਣੇ ਭਾਜਪਾ ਦੇ ਵਰਕਰ ਸੀਗੇ, ਉਹਨਾਂ 'ਚ ਵੀ ਨਮੋਸ਼ੀ ਹੈ ਤੇ ਬਾਕੀ ਵੀ ਬਹੁਤ ਸਾਰੇ ਕਾਂਗਰਸ ਦੇ ਵਿੱਚੋਂ ਆਗੂ ਚਲੇ ਗਏ, ਤੇ ਰਵਨੀਤ ਬਿੱਟੂ ਨੂੰ ਚੁਣਨਾ ਇਸ ਦੇ ਲਈ, ਇਸ ਪੱਖ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਲੁਧਿਆਣਾ ਦੇ ਲੋਕਾਂ ਨੇ ਰਵਨੀਤ ਬਿੱਟੂ ਜੀ ਨੂੰ ਨਕਾਰਤਾ ਸੀਗਾ, ਪਰ ਚਲੋ ਕੁਝ ਸੋਚ ਸਮਝ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਔਰ ਜਿਵੇਂ ਤੁਹਾਡੇ ਪ੍ਰੈਸ ਦੇ ਸਾਥੀਆਂ ਦੇ ਮਾਧਿਅਮ ਦੇ ਜ਼ਰੀਏ ਮੈਂ ਪ੍ਰੈਸ 'ਚ ਪੜ੍ਹਿਆ ਵੀ ਹੈ, ਉਹਨਾਂ ਨੇ ਇੱਕ ਬਿਆਨ ਕੀਤਾ ਹੈ ਕਿ ਮੈਂ ਇੱਕ ਬ੍ਰਿਜ ਬਣੂੰਗਾ ਕਿਸਾਨਾਂ ਦੇ ਤੇ ਪੰਜਾਬ ਦੇ ਲੋਕਾਂ ਦੇ ਪ੍ਰਤੀ, ਔਰ ਜਿਹੜੀ ਕੇਂਦਰ ਦੀ ਸਰਕਾਰ ਪੰਜਾਬ ਦੀ ਹਮਾਇਤ ਕਰਨ ਦੇ ਉਪਰਾਲਾ ਕਰ ਰਹੀ ਹੈ, ਉਸ 'ਚ ਮੈਂ ਪੰਜਾਬ ਦਾ ਭਵਿੱਖ ਨੂੰ ਮੁਖੀ ਰੱਖਦੇ ਹੋਏ ਪੰਜਾਬ ਦੀ ਹਮਾਇਤ 'ਚ ਖੜ੍ਹਾਂਗਾ। ਤਾਂ ਮੈਂ ਉਮੀਦ ਕਰਦਾ, ਮੇਰੀ ਸ਼ੁਭਕਾਮਨਾ, ਉਹਨਾਂ ਨੂੰ ਮੌਕਾ ਦਿੱਤਾ ਹੈ ਔਰ ਮੈਂ ਉਮੀਦ ਕਰਦਾ ਕਿ ਉੱਥੇ ਪੂਰੇ ਉਤਰਨਗੇ ਤਾਂ ਕਿ ਗਾਹਾਂ ਨੂੰ ਸਾਡੇ ਪੰਜਾਬ ਦਾ ਭਵਿੱਖ ਜਿਹੜਾ ਹੈ, ਜਿਹਨੂੰ ਠੇਸ ਪਹੁੰਚਾਈ ਜਾ ਰਹੀ ਸੀ, ਉਹ ਸੁਰੱਖਿਅਤ ਰਹਿ ਸਕੇ ਔਰ ਪੰਜਾਬ ਦੇ ਕਿਸਾਨ ਦੀ ਆਵਾਜ਼ ਬੁਲੰਦ ਰਹਿ ਸਕੇ, ਕਿਉਂਕਿ ਕਿਸਾਨ ਸਾਡਾ ਦੇਸ਼ ਦਾ ਅੰਨਦਾਤਾ ਰਿਹਾ ਔਰ ਜੇ ਆਰਥਿਕ ਤੌਰ ਤੇ ਹਿੰਦੁਸਤਾਨ ਨੂੰ ਪਛਾਣ ਦਿੱਤੀ ਜਾਂਦੀ ਹੈ, ਮਾਨਤਾ ਦਿੱਤੀ ਜਾਂਦੀ ਹੈ, ਉਸ 'ਚ ਬਹੁਤ ਵੱਡਾ ਯੋਗਦਾਨ ਸਾਡੇ ਪੰਜਾਬ ਦੇ ਕਿਸਾਨ ਦਾ ਹੈ।
ਕੰਗਣਾ ਰਣੌਤ ਪਹਿਲਾਂ ਵੀ ਜਦੋਂ ਦਿੱਲੀ ਕਿਸਾਨ ਅੰਦੋਲਨ ਚੱਲਿਆ, ਉਹਨੇ ਕਿਸਾਨੀ ਔਰਤਾਂ ਬਾਰੇ ਜਿਹੜਾ ਹੈਗਾ ਮੰਦੀ ਸ਼ਬਦਾਵਲੀ ਵਰਤੀ ਸੀ। ਹੁਣ ਕੁਲਵਿੰਦਰ ਕੌਰ ਤੇ ਕੰਗਣਾ ਰਣੌਤ ਦਾ ਜਿਹੜਾ ਮਾਮਲਾ ਬੜਾ ਭਖਿਆ ਹੋਇਆ ਤੇ ਕੰਗਣਾ ਰਣੌਤ ਵੱਲੋਂ ਪੰਜਾਬ ਦੇ ਪ੍ਰਤੀ ਲਗਾਤਾਰ ਅੱਗ ਜਿਹੜੀ ਉਗਲੀ ਜਾ ਰਹੀ ਹੈ। ਇਸ ਮਾਮਲੇ ਨੂੰ ਤੁਸੀਂ ਦੋਨਾਂ ਧਿਰਾਂ ਨੂੰ ਕੀ ਕਹੋਗੇ?
ਦੇਖੋ, ਕੰਗਨਾ ਰਣੌਤ ਜੀ ਇੱਕ ਸੁਲਝੇ ਹੋਏ ਇੱਕ ਅਭਿਨੇਤਰੀ ਹਨਗੇ ਔਰ ਹੁਣ ਐਕਟਿਵ MP ਬਣੇ ਹਨਗੇ, ਔਰ ਉਹਨਾਂ ਦੇ ਐਡੀ ਵੱਡੀ ਸ਼ਖਸੀਅਤ ਤੋਂ ਐਡੇ ਛੋਟੇ ਅਲਫਾਜ਼ ਇੱਕ ਪੰਜਾਬੀਅਤ ਲਈ ਵਰਤਨੇ ਕਿ ਤੁਸੀਂ ਇੱਕ ਅੱਤਵਾਦੀ ਹੋ, ਉਹ ਸ਼ੋਭਾ ਨਹੀਂ ਦਿੰਦੇ। ਤੁਹਾਡੀ ਮਾਨਸਿਕਤਾ ਦਾ ਦ੍ਰਿਸ਼ ਉਹਦੇ ਤਹਿਤ ਲੋਕਾਂ ਸਾਹਮਣੇ ਜਾਗਰਿਤ ਹੁੰਦਾ ਹੈ ਕਿ ਕਿਸ ਸੋਚ ਦੇ ਅਸੀਂ ਮਾਲਕ ਹਾਂ। ਔਰ ਪੰਜਾਬੀਆਂ ਨੇ ਵੈਸੇ ਹੀ ਬਹੁਤ ਵੱਡੀ ਸਾਂਝ ਰਹੀ ਹੈ, ਉਹ ਆਪ ਉਸ ਸੂਬੇ ਦੀ ਚੋਂ ਆਏ ਹਨਗੇ ਜਿਹੜਾ ਇੱਕ ਪੰਜਾਬ ਦਾ ਇੱਕ ਹਿੱਸਾ ਰਿਹਾ। ਤਾਂ ਮੈਂ ਸਮਝਦਾ ਕਿਸੇ ਨੂੰ ਵਿਅਕਤੀ ਤੌਰ ਤੇ, ਨਿੱਜੀ ਤੌਰ ਤੇ ਅਪਮਾਨ ਕਰਨਾ ਜਾਂ ਖਾਲਿਸਤਾਨੀ ਬਣਾਉਣਾ ਸ਼ੋਭਾ ਨਹੀਂ ਦਿੰਦਾ। ਸਾਡੀ ਸੋਚ ਵੱਡੀ ਹੋਣੀ ਚਾਹੀਦੀ ਹੈ ਔਰ ਜੇ ਸਾਨੂੰ ਦਰਜੇ ਦੇ ਤਹਿਤ ਸਾਨੂੰ ਮਾਨ ਸਤਿਕਾਰ ਮਿਲਿਆ ਤਾਂ ਵਿਸ਼ੇਸ਼ ਤੌਰ ਤੇ ਸਾਨੂੰ ਜੋ ਵੀ ਅਲਫਾਜ਼ ਜਾਂ ਲਫ਼ਜ਼ ਮੂੰਹ ਚੋਂ ਕੱਢਦੇ ਹਾਂ, ਉਹਨਾਂ ਨੂੰ ਸੋਚਣਾ ਚਾਹੀਦਾ ਕੀ ਅਸੀਂ ਬੋਲਣ ਜਾ ਰਹੇ ਹਾਂ, ਕਿਉਂਕਿ ਲਫ਼ਜ਼ ਗੋਲੀ ਵਾਂਗੂ ਹੁੰਦੇ, ਇੱਕ ਵਾਰ ਨਿਕਲ ਜਾਣ, ਕਿੰਨਾ ਕੁ ਜ਼ਖਮ ਕਰ ਜਾਣ, ਕਿੰਨਾ ਕੁ ਨੁਕਸਾਨ ਕਰ ਜਾਣ, ਬਾਅਦ 'ਚ ਅਹਿਸਾਸ ਹੁੰਦਾ ਔਰ ਉਹਦਾ ਨੁਕਸਾਨ ਕਦੇ ਭਰਿਆ ਨਹੀਂ ਜਾ ਸਕਦਾ ਹੁੰਦਾ। ਔਰ ਮੈਨੂੰ ਅਫਸੋਸ ਹੋਇਆ ਕਿ ਉਹਨਾਂ ਦੀ ਸ਼ਬਦਾਵਲੀ ਤੇ ਕਿ ਕਿਹੋ ਜਿਹੇ ਅਲਫਾਜ਼ ਲਫ਼ਜ਼ ਵਰਤ ਕੇ ਉਹਨਾਂ ਨੇ ਇੱਕ ਪੁਲਿਸ ਦੀ ਔਰਤ ਨੂੰ ਉਹਦਾ ਅਪਮਾਨ ਕੀਤਾ।
ਜਲੰਧਰ ਦੀ ਜਿਮਨੀ ਚੋਣ ਆ ਗਈ ਹੈ, ਕਾਂਗਰਸ ਪਾਰਟੀ ਤਿਆਰ ਹੈ ਜੀ?
ਸਾਡੇ ਪ੍ਰਧਾਨ ਜੀ ਹੁਣ ਜ਼ਰੂਰ ਇਸ 'ਤੇ, ਕਿਉਂਕਿ ਅਨਾਉਂਸ ਇੱਕੋ ਹੀ ਹੋਈ ਹੈ, ਸਾਨੂੰ ਉਮੀਦ ਸੀ ਪੰਜੋ ਇਲੈਕਸ਼ਨਾਂ ਹੋਣਗੀਆਂ, ਪਰ ਇੱਕੋ ਹੀ ਉਹਨਾਂ ਨੇ ਜਲੰਧਰ ਵੈਸਟ ਹੀ ਐਲਾਨ ਕੀਤਾ ਹੈ। ਤਾਂ ਕੋਸ਼ਿਸ਼ ਕਰਾਂਗੇ ਰਲ ਮਿਲ ਕੇ ਤਕੜੇ ਹੋ ਕੇ ਲੜਾਈ ਲੜਾਂਗੇ।
ਲਾਸਟ ਸਵਾਲ ਹੈ ਜੀ, ਅਕਾਲੀ ਦਲ ਹੈ ਜਿਹੜੀ ਇੱਕ ਸੀਟ ਆਈ ਹੈ, ਪਰੰਤੂ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ। ਕਿਤੇ ਨਾ ਕਿਤੇ ਪੰਥਕ ਸਿਆਸਤ ਇੱਕ ਖਲਾ, ਇੱਕ ਲੀਡਰਸ਼ਿਪ ਦੀ ਭਾਲ ਕਰ ਰਹੇ ਨੇ, ਜਿਹੜੀ ਅਕਾਲੀ ਦਲ ਦੇ ਕਮਜ਼ੋਰ ਤੋਂ ਹੋਣ ਤੋਂ ਬਾਅਦ ਕੋਈ ਲੀਡਰ ਨਹੀਂ ਲੱਭ ਰਿਹਾ ਲੋਕਾਂ ਨੂੰ, ਪੰਥਕ ਜਿਹੜਾ ਲੀਡਰ ਉਹਨਾਂ ਦੇ ਮਸਲੇ ਐਡਰੈਸ ਕਰਨ ਲਈ, ਤੇ ਇੱਕ ਖਲਾ ਪੈਦਾ ਹੋਇਆ, ਅਕਾਲੀ ਦਲ ਡਾਊਨ ਹੋਇਆ। ਇਸ ਮਸਲੇ 'ਤੇ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਨਹੀਂ ਸਮਝਦਾ ਕਿ ਆਪਾਂ ਇਹਨੂੰ ਤਕਰੀਰ ਕਰੀਏ, ਪੰਥ ਦੇ ਨਾਲ ਜੋੜੀਏ। ਪੰਜਾਬ ਨੂੰ ਜੇ ਸਹੀ ਮਾਇਨੇ ਨਾਲ ਲੋੜ ਹੈ ਤਾਂ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਕਿਤੇ ਨਾ ਕਿਤੇ ਪੰਜਾਬੀਅਤ ਨੂੰ, ਪੰਜਾਬ ਨੂੰ ਨੁਕਸਾਨ ਹੋ ਰਿਹਾ। ਜੇ 13 ਦੀ 13 ਸੀਟਾਂ ਅਸੀਂ ਜਿੱਤ ਹਾਸਲ ਦਰਜ ਕਰਦੀ ਕੋਈ ਵੀ ਪਾਰਟੀ ਕਰਦੀ ਹੈ, ਜਾਂ ਉਹਨੂੰ ਜਾ ਕੇ ਘੱਟ ਤੋਂ ਘੱਟ ਪੰਜਾਬ ਨੂੰ ਉਹਦੇ ਤਹਿਤ ਮਜ਼ਬੂਤੀ ਮਿਲਦੀ ਹੈ। ਜੇ ਬੰਡਵਾਰਾ ਹੁੰਦਾ ਹੈ, ਉਹਦਾ ਨੁਕਸਾਨ ਸਾਡੇ ਪੰਜਾਬ ਦੇ ਭਵਿੱਖ ਦਾ ਹੁੰਦਾ ਹੈ। ਤਾਂ ਮੇਰੀ ਆਪਣੀ ਜਿੰਨੀ ਕੁ ਸਮਝ ਹੈ, ਪੰਜਾਬ ਨੂੰ ਜੇ ਆਰਥਿਕ ਤੌਰ 'ਤੇ ਮਜ਼ਬੂਤੀ ਦਿਲਾਣੀ ਹੈ, ਸਾਡਾ ਆਧਾਰ ਵਧਾਉਣਾ ਹੈ, ਪੰਜਾਬ ਨੂੰ ਰਲ ਮਿਲ ਕੇ ਸਾਰਿਆਂ ਨੂੰ ਬਚਾਉਣਾ ਪੈਣਾ ਹੈ ਔਰ ਤਾਂ ਹੀ ਜਾ ਕੇ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਏਗਾ। ਤਾਂ ਮੈਂ ਨਹੀਂ ਸਮਝਦਾ ਕਿ ਇਹ ਕੱਟੜਵਾਦ ਦੇ ਤਹਿਤ ਹੈ ਜਾਂ ਪੰਥਕ ਦੇ ਤਹਿਤ ਹੈ। ਪੰਜਾਬ ਦੇ ਭਵਿੱਖ ਬਚਾਉਣ ਲਈ ਪਾਰਟੀ ਪੱਧਰ ਤੋਂ ਉੱਚੇ ਉੱਠ ਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪੰਜਾਬ ਦੇ ਭਵਿੱਖ ਲਈ ਸੋਚਣਾ ਪੈਣਾ।
ਅਕਾਲੀ ਦਲ ਦਾ ਭਵਿੱਖ ਕੀ ਦੇਖਦੇ ਹੋ?
ਉਹ ਤੁਸੀਂ ਆਪ ਹੀ ਜੋ ਤੁਸੀਂ ਕਹਿ ਰਹੇ ਹੋ, ਤੁਸੀਂ ਆਪ ਹੀ ਕਹਿ ਕੇ ਅਕਾਲੀ ਦਲ ਦੀ ਜਿਹੜੀ ਐਕਟਿਵ ਵੋਟ ਬੈਂਕ ਸੀਗੀ ਕਾਫੀ ਟੁੱਟੀ ਹੈ, ਪਰ ਉਸ 'ਚ ਟੁੱਟਣ ਤੋਂ ਬਾਵਜੂਦ ਅਕਾਲੀ ਦਲ ਜਿਹੜੀ ਵੋਟ ਟੁੱਟੀ ਹੈ, ਨਾ ਉਹ ਕਾਂਗਰਸ ਨੂੰ ਭੁਗਤੀ ਹੈ, ਨਾ ਭਾਜਪਾ ਨੂੰ ਭੁਗਤੀ ਹੈ, ਉਹ ਆਪ ਦੇ ਖਾਤੇ 'ਚ ਗਈ ਹੈ। ਤਾਂ ਉਹਦਾ ਵੀ ਆਪ ਨੂੰ ਬੜਾ ਇਸਦਾ ਲਾਹਾ ਮਿਲਿਆ, ਲਾਭ ਮਿਲਿਆ। ਪਰ ਗਾਹਾਂ ਨੂੰ ਇਹ ਸਮੀਕਰਨ ਹੋਰ ਤਬਦੀਲ ਹੋ ਜਾਣੇ ਹੈ ਜੇ ਐਂ ਇਸ ਹਿਸਾਬ ਚੱਲਦੇ ਰਹੇ, ਕਿਉਂਕਿ ਅਸੀਂ ਸਾਰੇ ਪੰਜਾਬ ਦੀ ਨੁਮਾਇੰਦਗੀਆਂ ਕਰਦੇ ਹਾਂ, ਤਾਂ ਪਹਿਲਾਂ ਪੰਜਾਬ ਨੂੰ ਬਚਾਉਣ ਦਾ ਉਪਰਾਲਾ ਕਰੀਏ ਤਾਂ ਕਿ ਸਾਡਾ ਪੰਜਾਬ ਦਾ ਭਵਿੱਖ ਬਚ ਸਕੇ। ਤਾਂ ਗਾਹਾਂ ਨੂੰ ਜਾ ਕੇ ਪਾਰਟੀਆਂ ਦੀ ਲੜਾਈਆਂ ਰਹਿਣੀਆਂ, ਨਹੀਂ ਤੇ ਜੇ ਪੰਜਾਬ ਡੁੱਬ ਗਿਆ ਤਾਂ ਸਾਡੀ ਪਾਰਟੀਆਂ ਆਪਣੇ ਆਪ ਡੁੱਬ ਜਾਣੀਆਂ।
ਜੀ, ਤੁਸੀਂ ਕੀਮਤੀ ਸਮਾਂ ਮੰਤਰੀ ਸਾਹਿਬ ਸਾਡੇ D5 channel Punjabi ਨਾਲ ਵਿਸ਼ੇਸ਼ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ ਗੁਰਤੇਜ ਜੀ, ਸਾਰਿਆਂ ਨੂੰ ਫਿਰ ਇੱਕ ਵਾਰ ਫਿਰ ਸਤਿ ਸ੍ਰੀ ਅਕਾਲ।
ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਥੋਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।